ਬਾਬਾ ਫਰੀਦ ਜੀ ਬਾਬਾ ਸ਼ੇਖ ਸਾਹਿਬ ਮੁਲਤਾਨ ਦੇ ਇਲਾਕੇ ਪਿੰਡ ਕੋਤਵਾਲ ਵਿੱਚ ਕਾਜ਼ੀ ਸਨ। ਇਹ ਪਿੰਡ ਮਹਾਰਨ ਤੇ ਪਾਕਪਟਨ ਦੇ ਵਿਚਾਲੇ ਹੈ ਤੇ ਉਸ ਦੇ ਵੇਲੇ ਸਾਰੇ ਇਲਾਕੇ ਵਿੱਚ ਪਿੰਡ ਵਿਰਲੇ-ਵਿਰਲੇ ਹੁੰਦੇ ਸਨ ਤੇ ਜੰਗਲ ਬਹੁਤਾ ਹੁੰਦਾ ਸੀ। ਗਰਮੀ ਬਹੁਤ ਹੁੰਦੀ ਸੀ। ਲੋਕ ਪਸ਼ੂ ਪਾਲਦੇ ਸਨ, ਖੁੱਲ੍ਹੇ ਫਿਰਦੇ ਤੇ ਖੁੱਲ੍ਹੇ ਜਿਉਂਦੇ ਸਨ। ਮਹਿਮੂਦ ਗਜ਼ਨਵੀ ਦੇ ਬਾਅਦ ਲਾਹੌਰ ਮੁਲਤਾਨ ਗਜ਼ਨਵੀ ਰਾਜ ਅਧੀਨ ਹੋ ਗਿਆ। ਗਜ਼ਨਵੀਆਂ ਦਾ ਧਰਮ ਇਸਲਾਮ ਸੀ। ਇਸ ਲਈ ਪਿੰਡਾਂ ਵਿੱਚ ਸਿਆਣੇ ਰੱਬ ਦੀ ਬੰਦਗੀ ਵਾਲੇ ਫ਼ਕੀਰ ਤੇ ਕਾਜ਼ੀ ਮੁੱਲਾ ਰਹਿਣ ਲੱਗੇ। ਉਹਨਾਂ ਦਾ ਸਤਿਕਾਰ ਵੀ ਬਹੁਤ ਹੁੰਦਾ ਤੇ ਉਹ ਵੀ ਨੇਕੀ ਤੇ ਭਗਤੀ ਦਾ ਪ੍ਰਚਾਰ ਕਰਦੇ। ਸ਼ੇਖ ਸਾਹਿਬ ਦੀ ਮ੍ਰਿਤੂ ਹੋ ਗਈ ਤਾਂ ਉਹਨਾਂ ਦਾ ਵੱਡਾ ਸਪੁੱਤਰ ਸ਼ੇਖ ਜਮਾਲੁਦੀਨ ਪਿੰਡ ਦਾ ਕਾਜ਼ੀ ਬਣਿਆ। ਸ਼ੇਖ ਜਮਾਲੁਦੀਨ ਸੁਲੇਮਾਨ ਬਚਪਨ ਤੋਂ ਹੀ ਬੰਦਗੀ ਵਾਲਾ ਪੁਰਸ਼ ਸੀ। ਉਹ ਉੱਚ ਵਿਦਵਾਨਾਂ ਕੋਲੋਂ ਵਿੱਦਿਆ, ਮਨੁੱਖੀ ਤੇ ਰੱਬੀ ਗਿਆਨ ਪ੍ਰਾਪਤ ਕਰਦਾ ਰਿਹਾ। ਆਪ ਦੀ ਸ਼ਾਦੀ ਸ਼ੇਖ ਵਜ਼ੀਰੁਦੀਨ ਖੁਜੰਦੀ ਦੀ ਸਪੁੱਤਰੀ ਕੁਲਸੂਮ ਬੀਬੀ ਨਾਲ ਹੋਈ। ਸ਼ੇਖ ਜਮਾਲੁਦੀਨ ਦੇ ਕਾਜ਼ੀ ਹੋਣ ਸਮੇਂ ਮੁਲਤਾਨ ਦੇ ਇਲਾਕੇ ਵਿੱਚ ਰਾਜ ਪਲਟਾ ਹੋਇਆ। ਮੁਲਤਾਨ ਦੀ ਰਾਜਧਾਨੀ ਲਾਹੌਰ ਸੀ। ਲਾਹੌਰ ਵਿੱਚ ਗਜ਼ਨਵੀ ਸਰਕਾਰ ਦਾ ਆਖਰੀ ਬਾਦਸ਼ਾਹ ਖੁਸਰੋ ਮਲਕ ਸੀ। ਭਾਵੇਂ ਉਹ ਹੈ ਤਾਂ ਨਾਇਬ ਗਵਰਨਰ ਸੀ, ਪਰ ਆਪਣੇ ਆਪ ਨੂੰ ਖੁਦ ਮੁਖਤਿਆਰ ਮੰਨਦਾ ਸੀ ਅਤੇ ਹਕੂਮਤ ਕਰਨ ਦੇ ਯੋਗ ਨਹੀਂ ਸੀ। ਸ਼ਹਾਬੁਦੀਨ ਗੌਰ ਨੇ 571 ਹਿਜਰੀ ਵਿੱਚ ਮੁਲਤਾਨ ਨੂੰ ਫਤਹ ਕਰ ਲਿਆ। ਹੌਲੀ-ਹੌਲੀ ਸਿਆਲਕੋਟ ਤੇ ਲਾਹੌਰ ਫਤਹ ਕਰ ਕੇ ਖੁਸਰੋ ਨੂੰ ਕੈਦ ਕਰਕੇ ਦੂਰ ਭੇਜ ਦਿੱਤਾ। ਨਵੇਂ ਰਾਜ ਵਿੱਚ ਪਰਜਾ ਨੇ ਕੁਝ ਸੁੱਖ ਦਾ ਸਾਹ ਲਿਆ, ਪਰ ਪਿੰਡਾਂ ਦੇ ਜੰਗਲਾਂ ਵਿੱਚ ਵਸਣ ਵਾਲੇ ਲੋਕਾਂ ਦਾ ਸਦਾ ਹੀ ਸੁੱਖ ਤੇ ਸ਼ਾਂਤੀ ਨਾਲ ਰਹਿੰਦੇ ਸਨ। ਮੁਲਤਾਨ ਦੇ ਰਾਜ ਪਲਟ ਦੇ ਸਮੇਂ ਰੱਬੀ ਭਗਤ ਬਾਬਾ ਫਰੀਦ ਜੀ ਨੇ ਮਾਤਾ ਕੁਲਸੂਮ ਬੀਬੀ ਦੇ ਪਵਿੱਤਰ ਕੁੱਖ ਤੋਂ ਸ਼ੇਖ ਜਮਾਲੁਦੀਨ ਸੁਲੇਮਾਨ ਦੇ ਘਰ 571 ਹਿਜਰੀ ਅਥਵਾ 1175 ਈਸਵੀ ਵਿੱਚ ਕੋਤਵਾਲ ਨਗਰ ਵਿੱਚ ਜਨਮ ਲਿਆ। ਪਿੰਡ ਦੇ ਕਾਜ਼ੀ ਦੇ ਘਰ ਸਪੁੱਤਰ ਹੋਣ 'ਤੇ ਸਾਰੇ ਪਿੰਡ ਵਿੱਚ ਖੁਸ਼ੀ ਮਨਾਈ ਗਈ ਅਤੇ ਗਰੀਬਾਂ ਨੂੰ ਜ਼ਕਾਤ ਵੰਡੀ ਗਈ। ਮਾਤਾ ਕੁਲਸੂਮ ਸੁਭਾਅ, ਕਰਮ ਤੇ ਸਰੀਰ ਕਰਕੇ ਇੰਨੀ ਪਵਿੱਤਰ ਤੇ ਸੁੰਦਰ ਸੀ ਕਿ ਉਸ ਨੂੰ ਮਾਤਾ ਮਰੀਅਮ ਆਖ ਕੇ ਸਾਰੇ ਸਤਿਕਾਰਦੇ ਸਨ। ਭਗਤ ਜਨੋ।
ਮਾਤਾ ਮਰੀਅਮ ਹਜ਼ਰਤ ਈਸਾ ਦੀ ਮਾਤਾ ਸੀ। ਹਜ਼ਰਤ ਈਸਾ ਨੇ ਪੱਛਮੀ ਅਰਬ ਦੇ ਇਲਾਕੇ ਵਿੱਚ ਭੁੱਲੀ ਭਟਕੀ ਗੁਲਾਮ ਲੋਕਾਈ ਨੂੰ ਰੱਬੀ ਸੰਦੇਸ਼ ਸੁਣਾ ਕੇ ਪ੍ਰਭੂ ਪਿਤਾ ਨਾਲ ਜੋੜਿਆ ਤੇ ਇੱਕ ਦੂਸਰੇ ਦੀ ਸੇਵਾ ਕਰਨੀ ਦੱਸੀ। ਸੇਵਾ ਤੇ ਪਿਆਰ ਹੀ ਵਾਹਿਗੁਰੂ ਦੀ ਸ਼ਕਤੀ ਹੈ। ਲੋਕਾਂ ਨਾਲ ਪਿਆਰ ਕਰਨਾ ਵਾਹਿਗੁਰੂ ਨਾਲ ਪਿਆਰ ਕਰਨਾ ਹੈ। ਜਿਨ੍ਹਾਂ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ ਦੇ ਮਹਾਂ ਵਾਕ ਅਨੁਸਾਰ ਜਗਤ ਜੀਵ ਉਦੋਂ ਹੀ ਡਾਵਾਂਡੋਲ ਹੁੰਦੇ ਹਨ ਜਦੋਂ ਵੈਰ ਭਾਵਨਾ, ਖੁਦੀ ਬਖੀਲੀ ਵਸ ਜਾਂਦੀ ਹੈ। ਹਜ਼ਰਤ ਈਸਾ ਨੇ ਆਪ ਕੋਹੜੀਆਂ ਦੀ ਸੇਵਾ ਕੀਤੀ ਤੇ ਪਰਮਾਤਮਾ ਦਾ ਇੱਕ ਨਾਮ ਜਪਾਉਣ ਤੇ ਸੰਸਾਰੀ ਜੀਵਾਂ ਦੇ ਪਾਪ ਬਖਸ਼ਾਉਣ ਖਾਤਰ ਸੂਲੀ ਤੇ ਚੜ੍ਹੇ। ਆਪਣਾ ਆਪ ਗਵਾ ਕੇ ਭਗਤ ਜਨ ਵਾਹਿਗੁਰੂ ਦੇ ਘਰ ਅਤੇ ਲੋਕਾਂ ਦੇ ਹਿਰਦਿਆਂ ਵਿੱਚ ਉੱਚ ਪਦਵੀ ਪਾਉਂਦੇ ਸਨ। ਮਾਤਾ ਮਰੀਅਮ ਜੀ ਦੀ ਮਾਤਾ ਹਜ਼ਰਤ ਅਲੀ ਦੇ ਖ਼ਾਨਦਾਨ ਵਿੱਚੋਂ ਸੀ। ਉਹਨਾਂ ਨੇ ਆਪਣੀ ਪਵਿੱਤਰ ਮਾਂ ਕੋਲੋਂ ਬਹੁਤ ਸਾਰੇ ਗੁਣ ਪ੍ਰਾਪਤ ਕੀਤੇ ਸਨ। ਕੁਰਾਨ ਮਜੀਦ ਦਾ ਪਾਠ ਕਰਨਾ, ਨਿਰਮਲ ਰਹਿਣਾ, ਸੁੱਚ ਸੰਜਮ ਤੇ ਸੰਤੋਖ ਜੀਵਨ ਦਾ ਉਦੇਸ਼ ਸੀ। ਪ੍ਰਭੂ ਭਗਤੀ ਤੇ ਪਰਹੇਜ਼ਗਾਰੀ ਦੇ ਕਾਰਨ ਉਸ ਦੇ ਕੋਲ ਰੱਬੀ ਚਮਤਕਾਰ ਸਨ, ਪਰ ਉਹ ਕਦੀ ਪ੍ਰਗਟ ਨਹੀਂ ਸੀ ਕਰਦੀ। ਚਿਹਰੇ ਉੱਤੇ ਨੂਰ ਭਖਦਾ ਰਹਿੰਦਾ ਸੀ। ਜਿਹੜਾ ਦੁਖੀਆ ਮਾਤਾ ਨਾਲ ਬਚਨ ਕਰਦਾ, ਉਹਨਾਂ ਦੇ ਦਰਸ਼ਨ ਕਰਦਾ, ਉਸ ਦੇ ਦੁੱਖ ਦੂਰ ਹੋ ਜਾਂਦੇ। ਰਾਤ ਨੂੰ ਮਾਤਾ ਮਰੀਅਮ ਦੇ ਘਰ ਚੋਰ ਸੰਨ੍ਹ ਲਾ ਕੇ ਆ ਗਿਆ। ਅੰਦਰ ਹਨੇਰਾ ਸੀ। ਜਦੋਂ ਉਹ ਕੋਈ ਚੀਜ਼ ਲੱਭਣ ਗਿਆ ਤਾਂ ਉਸ ਨੂੰ ਚੀਜ਼ ਨਾ ਲੱਭੇ। ਉਸ ਨੇ ਕੂੰਜੇ ਵਿੱਚ ਅੱਗ ਲਿਆਂਦੀ ਸੀ। ਜਦੋਂ ਅੱਗ ਬਾਲ ਕੇ ਥੋੜ੍ਹੀ ਲੋਅ ਕੀਤੀ, ਉਸ ਨੂੰ ਘਰ ਦਾ ਸਾਮਾਨ ਦਿਸਿਆ, ਪਰ 2 ਮਿੰਟ ਪਿੱਛੋਂ ਉਸ ਨੂੰ ਦਿਸਣੋਂ ਹਟ ਗਿਆ। ਉਹ ਅੰਨ੍ਹਾ ਹੋ ਗਿਆ। ਉਸ ਦੇ ਕੁੱਜੇ ਵਿੱਚੋਂ ਅੱਗ ਠੰਡੀ ਹੋ ਗਈ। ਉਸ ਨੂੰ ਤਾਂ ਦਰਵਾਜ਼ੇ ਦਾ ਪਤਾ ਲੱਗੇ ਤੇ ਨਾ ਸੰਨ੍ਹ ਦਾ, ਜਿੱਥੋਂ ਉਹ ਲੰਘਣਾ ਸੀ ਕਿ ਅੰਦਰੋਂ ਆਇਆ ਸੀ। ਉਹ ਸਮਝ ਗਿਆ ਕਿ ਕਿਸੇ ਵਲੀ ਪੀਰ ਦਾ ਘਰ ਹੈ। ਮਾਤਾ ਮਰੀਅਮ ਕੁੱਕੜ ਦੀ ਦੂਸਰੀ ਬਾਂਗ ਨਾਲ ਜਾਗ ਕੇ ਰੱਬ ਦੀ ਬੰਦਗੀ ਵੱਲ ਲੱਗਦੀ ਸੀ। ਉਹ ਜਦੋਂ ਜਾਗੀ, ਕੋਠੇ ਦਾ ਦਰਵਾਜ਼ਾ ਖੋਲ੍ਹਿਆ ਅਤੇ ਦੀਵੇ ਦੀ ਲੋਅ ਕੀਤੀ ਤਾਂ ਚੋਰ ਨੂੰ ਬੈਠਿਆਂ ਦੇਖ ਕੇ ਬੜੀ ਧੀਰਜ ਨਾਲ ਪੁੱਛਿਆ, "ਵੇ ਵੀਰਾ, ਤੂੰ ਕੌਣ ਹੈਂ? ਕਿਉਂ ਬੈਠਾ ਹੈਂ?" "ਮਾਤਾ ਜੀ, ਮੈਂ ਚੋਰ ਹਾਂ। ਚੋਰੀ ਕਰਨ ਆਇਆ ਸਾਂ, ਪਰ ਕੋਠੇ ਅੰਦਰ ਦਾਖ਼ਲ ਹੁੰਦਾ ਹੀ ਅੰਨ੍ਹਾ ਹੋ ਗਿਆ ਹਾਂ।" ਚੋਰ ਨੇ ਉੱਤਰ ਦਿੱਤਾ। "ਮਾਤਾ ਜੀ, ਜੇ ਮੈਂ ਸੁਜਾਖਾ ਹੋ ਜਾਵਾਂ ਤਾਂ ਅੱਗੇ ਤੋਂ ਚੋਰੀ ਨਹੀਂ ਕਰਾਂਗਾ।" ਉਸ ਵੇਲੇ ਮਾਤਾ ਮਰੀਅਮ ਨੇ ਚੋਰ ਦੀ ਨਿਗਾਹ ਵਾਪਸ ਲਿਆਉਣ ਲਈ ਸੁੱਧ ਹਿਰਦੇ ਨਾਲ ਦੁਆ ਕੀਤੀ। ਉਸ ਦੀ ਦੁਆ ਪਰਮਾਤਮਾ ਨੇ ਸੁਣ ਲਈ ਤੇ ਚੋਰ ਨੂੰ ਦਿਸਣ ਲੱਗ ਪਿਆ। ਉਸ ਵੇਲੇ ਉੱਠ ਕੇ ਚੋਰ ਮਾਤਾ ਮਰੀਅਮ ਦੇ ਪੈਰੀਂ ਪੈ ਗਿਆ। ਮਰੀਅਮ ਨੇ ਇਉਂ ਅਸੀਸ ਦਿੱਤੀ ਜਿਵੇਂ ਉਸ ਦਾ ਸਕਾ ਪੁੱਤਰ ਸੀ। ਉਹ ਚੋਰ ਸੁਲੇਮਾਨ ਕੋਲ ਹੀ ਕੁਝ ਚਿਰ ਵਾਸਤੇ ਰਹਿ ਪਿਆ ਤੇ ਮਸਜਿਦ ਵਿੱਚ ਸੇਵਾ ਕਰਨ ਲੱਗ ਗਿਆ।